ਅਕਾਲ ਜੀ ਸਾਰਿਆਂ ਨੂੰ। ਸਾਰੇ ਵਰਕਰਸ ਜਿਹੜੇ ਹੈ, ਉਹ ਆਪਣੀ S N P ਦੀ ਰਿਪੋਰਟ ਦੇ ਉੱਪਰ ਕੰਮ ਕਰ ਰਹੇ ਆ। ਜਿਵੇਂ ਕਿ ਹੁਣ ਸਾਨੂੰ ਪਤਾ ਹੈ ਕਿ ਅਸੀਂ S N P ਦੀ ਰਿਪੋਰਟ ਸਕਿਪ ਕਰੇ, ਪਹਿਲੇ ਸਾਡੇ ਕੋਲ ਆਪਸ਼ਨ ਆਉਂਦੀ ਸੀ ਕਿ ਅਸੀਂ ਉਹਨੂੰ ਸਕਿਪ ਕਰ ਸਕਦੇ ਸੀ, ਬਟ ਹੁਣ ਅਸੀਂ T H R ਦੀ ਜਦੋਂ ਰਿਪੋਰਟ ਭਰਨੀ ਹੈ ਤਾਂ ਸਾਡੇ ਕੋਲ ਆਪਸ਼ਨ ਜਿਹੜੀ ਹੈ ਪੋਸ਼ਣ ਟਰੈਕਰ ਦੇ ਵਿੱਚ ਨਹੀਂ ਆ ਰਹੀ ਕਿ ਅਸੀਂ ਉਹਨੂੰ ਸਕਿਪ ਕਰਕੇ ਭਰ ਸਕੀਏ। ਤਾਂ ਇਹਦੇ ਕਰਕੇ ਸਾਨੂੰ ਈ ਕੇ ਵਾਈ ਸੀ ਔਰ ਐਫ ਆਰ ਐਸ ਕਰਨਾ ਪੈਂਦਾ। ਸਾਡੇ ਕੋਲ ਬਹੁਤ ਸਾਰੇ ਬੈਨੀਫਿਸ਼ਰੀਜ਼ ਐਸੇ ਹੁੰਦੇ ਆ ਜਿਹੜੇ ਜਿਹੜੀ ਹੈ ਮਤਲਬ ਫੀਲਡ ਦੇ ਵਿੱਚ ਵੀ ਸਾਨੂੰ ਦਿੱਕਤ ਆ ਰਹੀ ਹੈ ਕਿ ਉਹ ਰਾਸ਼ਨ ਲੈਣ ਦੇ ਲਈ ਵਿਲਿੰਗ ਨਹੀਂ ਹੁੰਦੇ, ਬਟ ਬਾਕੀ ਸਾਡੇ ਕੋਲ ਸਰਵਿਸਿਜ਼ ਲੈ ਰਹੇ ਹੈ। ਜਾਂ ਉਹ ਵਾਲੇ ਤਿੰਨ ਤੋਂ ਛੇ ਸਾਲ ਦੇ ਬੱਚੇ ਹੁੰਦੇ ਆ ਜਿਹੜੇ ਕਿਸੇ ਸਰਕਾਰੀ ਸਕੂਲ ਦੇ ਵਿੱਚ ਜਾ ਰਹੇ ਆ, ਅਸੀਂ ਉਹਨਾਂ ਨੂੰ ਰਾਸ਼ਨ ਦੀ ਸੁਵਿਧਾ ਨਹੀਂ ਦੇ ਰਹੇ। ਤਾਂ ਸਾਡੇ ਕੋਲ ਅਸੀਂ ਉਹ ਵਾਲੀ ਆਪਸ਼ਨ ਕਿਵੇਂ ਟਿਕ ਕਰਨੀ ਹੈ? ਸਭ ਤੋਂ ਪਹਿਲਾਂ ਅਸੀਂ ਬੈਨੀਫਿਸ਼ਰੀਜ਼ ਦੇ ਉੱਪਰ ਜਾਵਾਂਗੇ। ਮੰਨ ਲਓ ਮੈਂ ਤਿੰਨ ਤੋਂ ਛੇ ਸਾਲ ਵਾਲੇ ਕੋਈ ਬੱਚੇ ਉਹ ਆਪਣੇ ਸਭ ਤੋਂ ਪਹਿਲਾਂ ਓਪਨ ਕਰ ਰਹੀ ਹਾਂ ਕੈਟੇਗਰੀ ਵਾਈਜ਼, ਤਾਂ ਕੋਈ ਵੀ ਬੱਚਾ ਜਿਹੜਾ ਹੈ ਉਹਦੀ ਅਸੀਂ ਪ੍ਰੋਫਾਈਲ ਦੇ ਸਾਹਮਣੇ ਜਿਹੜੇ ਤਿੰਨ ਡੋਟਸ ਬਣੇ ਉਹਦੇ ਤੇ ਕਲਿੱਕ ਕਰਾਂਗੇ। ਤਾਂ ਤੁਸੀਂ ਧਿਆਨ ਦੇ ਨਾਲ ਦੇਖੋ, ਸੈਕਿੰਡ ਲਾਸਟ ਆਪਸ਼ਨ ਹੈ ਗਰੋਥ ਹਿਸਟਰੀ ਦੇ ਉੱਪਰ T H R ਔਰ H C M option. ਅਸੀਂ ਇਹਦੇ ਉੱਪਰ ਕਲਿੱਕ ਕਰਾਂਗੇ ਤਾਂ ਇੱਥੇ ਤੁਸੀਂ ਇੱਕ ਚੀਜ਼ ਪੜ੍ਹ ਰਹੇ ਹੋ ਕਿ "Is the beneficiary willing to take T H R or H C M?" ਯਾਨੀ ਇਹਦੇ ਵਿੱਚ ਸਾਨੂੰ ਪੁੱਛ ਰਹੇ ਹੈ ਕਿ ਜਿਹੜਾ ਇਹ ਬੈਨੀਫਿਸ਼ਰੀ ਹੈ ਉਹ T H R ਯਾਨੀ ਟੇਕ ਹੋਮ ਰਾਸ਼ਨ ਜਾਂ ਹੌਟ ਕੁਕਡ ਮੀਲ ਲੈਣ ਦੇ ਲਈ ਵਿਲਿੰਗ ਯਾਨੀ ਇੱਛੁਕ ਹੈ ਜਾਂ ਨਹੀਂ ਹੈ। ਤਾਂ ਜੇਕਰ ਤਾਂ ਉਹ ਇੱਛੁਕ ਹੈ ਤਾਂ ਨੈਚੁਰਲੀ ਹੈ ਅਸੀਂ ਯੈਸ ਦੇ ਉੱਤੇ ਟਿਕ ਕਰਾਂਗੇ। ਜੇਕਰ ਕੋਈ ਬੈਨੀਫਿਸ਼ਰੀ ਸਾਡੇ ਤੋਂ ਇਹ ਲਾਭ ਨਹੀਂ ਲੈਣਾ ਚਾਹੁੰਦਾ ਤਾਂ ਅਸੀਂ ਯੈਸ ਦੀ ਜਗ੍ਹਾ ਦੇ ਉੱਤੇ ਨੋ ਦੇ ਉੱਪਰ ਟਿਕ ਕਰ ਸਕਦੇ ਹਾਂ। ਤਾਂ ਕਾਈਂਡਲੀ ਜਦੋਂ ਵੀ T H R ਔਰ H C M ਦੀ ਰਿਪੋਰਟ ਭਰਨੀ ਹੈ, ਬੜੇ ਧਿਆਨ ਦੇ ਨਾਲ ਭਰਨੀ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਵਰਕਰਸ ਤੋਂ ਗਲਤੀ ਦੇ ਨਾਲ ਨੋ ਦੇ ਉੱਪਰ ਟਿਕ ਹੋ ਜਾਂਦਾ, ਤਾਂ ਬਾਅਦ ਦੇ ਵਿੱਚ ਉਹਨੂੰ ਜਿਹੜਾ ਹੈ ਅਸੀਂ ਬੜਾ ਔਖਾ ਹੋ ਜਾਂਦਾ ਹੈ ਉਹਨੂੰ ਅਸੀਂ T H R option ਦੇ ਵਿੱਚ ਲੈ ਕੇ ਆਈਏ। ਤਾਂ ਬਹੁਤ ਧਿਆਨ ਦੇ ਨਾਲ ਪਹਿਲਾਂ ਤੁਸੀਂ ਆਪਣੇ ਉਹ ਬੈਨੀਫਿਸ਼ਰੀਜ਼ ਦੀ ਲਿਸਟ ਜਨਰੇਟ ਕਰ ਲੈਣੀ ਹੈ ਜਿਹੜੇ T H R ਦੀ ਆਪਸ਼ਨ ਸਾਡੇ ਕੋਲ ਨਹੀਂ ਲੈ ਰਹੇ। ਤਾਂ ਤੁਸੀਂ ਬੈਨੀਫਿਸ਼ਰੀਜ਼ ਦੇ ਉੱਪਰ ਜਾ ਕੇ ਜਿਹੜੀ ਵੀ ਕੈਟੇਗਰੀ ਦੇ ਉੱਤੇ ਤੁਸੀਂ ਟਿਕ ਕਰੋਗੇ, ਉਸ ਕੈਟੇਗਰੀ ਦੇ ਵਿੱਚ ਜਾ ਕੇ ਆਪਣੀ ਬੈਨੀਫਿਸ਼ਰੀਜ਼ ਦੀ ਪ੍ਰੋਫਾਈਲ ਦੇ ਸਾਹਮਣੇ ਜਾ ਕੇ ਤੁਸੀਂ T H R H C M ਦੇ ਉੱਪਰ ਟਿਕ ਕਰਕੇ ਤੁਸੀਂ ਬੈਨੀਫਿਸ਼ਰੀ ਦੀ ਵਿਲਿੰਗਨੈਸ, ਯਾਨੀ ਕਿ ਉਹ T H R ਲੈਣ ਦੇ ਇੱਛੁਕ ਹੈ ਜਾਂ ਨਹੀਂ ਹੈ, ਉਹਦੇ ਅਕੋਰਡਿੰਗਲੀ ਯੈਸ ਔਰ ਨੋ ਟਿਕ ਕਰ ਸਕਦੇ ਹੋ। Thank you so much.